ਜੇਕਰ ਖਹਿਰਾ ਸਾਹਿਬ ਹੋਰੀਂ ਇਸ ਪਾਰਟੀ 'ਚ ਤੁਹਾਡੇ ਨਾਲ ਗੱਠਜੋੜ ਚਾਹੁੰਦੇ ਆ, ਫਿਰ ਅਸੀਂ ਸ਼ਾਇਦ ਨਹੀਂ ਆ ਸਕਦੇ।
ਲੋਕ ਸਭਾ ਚੋਣਾਂ ਸਿਰ ਤੇ ਨੇ ਅਤੇ ਇਹਨਾਂ ਲੋਕ ਸਭਾ ਚੋਣਾਂ ਦੇ ਲਈ ਪੰਜਾਬ ਦੇ ਵਿੱਚ ਪਾਰਟੀਆਂ ਵੱਲੋਂ ਕਮਰ ਕਸੇ ਕਰ ਲਏ ਗਏ ਨੇ। ਕਈ ਪਾਰਟੀਆਂ ਤਾਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੀਆਂ ਵੀ ਤਿਆਰੀਆਂ ਕਰ ਰਹੀਆਂ ਨੇ। ਪੰਜਾਬ ਦੇ ਭਲੇ ਲਈ ਛੋਟੀਆਂ ਪਾਰਟੀਆਂ ਇਕੱਠਾ ਹੋਣ ਦੀ ਗੱਲ ਕਰ ਰਹੀਆਂ ਨੇ ਅਤੇ ਕਿਹਾ ਜਾ ਰਿਹਾ ਕਿ ਕਾਂਗਰਸ ਅਤੇ ਅਕਾਲੀਆਂ ਨੂੰ ਪਛਾੜਨ ਦੇ ਲਈ ਆਪਸ 'ਚ ਇਕੱਠਾ ਹੋਣਾ ਜ਼ਰੂਰੀ ਹੈ। ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਲੋਕ ਇਨਸਾਫ ਪਾਰਟੀ ਅਤੇ Punjabi ਏਕਤਾ ਪਾਰਟੀ ਵੱਲੋਂ ਮੀਟਿੰਗ ਵੀ ਕੀਤੀ ਜਾ ਚੁੱਕੀ ਹੈ। ਇਹਨਾਂ ਪਾਰਟੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ ਵੀ ਸੱਦਾ ਦਿੱਤਾ ਗਿਆ ਹੈ, ਪਰ ਆਮ ਆਦਮੀ ਪਾਰਟੀ ਇਹ ਮਹਾਗਠਜੋੜ ਕਰਨ ਦੇ ਲਈ ਤਿਆਰ ਨਹੀਂ ਹੈ। ਇਸ ਗੱਲ ਦਾ ਖੁਲਾਸਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਵੱਲੋਂ ਕੀਤਾ ਗਿਆ ਹੈ। ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ ਕਿ ਉਹਨਾਂ ਨੂੰ ਭਗਵੰਤ ਮਾਨ ਦਾ ਫੋਨ ਆਇਆ ਸੀ ਅਤੇ ਭਗਵੰਤ ਮਾਨ ਨੇ ਉਹਨਾਂ ਨੂੰ ਕਿਹਾ ਕਿ ਜੇਕਰ ਇਸ ਗੱਠਜੋੜ ਦੇ ਵਿੱਚ ਖਹਿਰਾ ਦੀ ਪਾਰਟੀ ਸ਼ਾਮਿਲ ਹੋ ਰਹੀ ਹੈ ਤਾਂ ਆਮ ਆਦਮੀ ਪਾਰਟੀ ਇਸ ਮਹਾਗਠਜੋੜ ਦਾ ਹਿੱਸਾ ਨਹੀਂ ਹੋ ਸਕਦੀ। ਭਗਵੰਤ ਮਾਨ ਨੇ ਕਿਹਾ ਕਿ ਇਹ ਮਹਾਗਠਜੋੜ ਤਾਂ ਹੀ ਹੋ ਸਕਦਾ ਹੈ ਜੇਕਰ ਸੁਖਪਾਲ ਖਹਿਰਾ ਦੀ ਪਾਰਟੀ ਦਾ ਰਲੇਵਾਂ ਇਸ ਵਿੱਚ ਨਾ ਹੋਵੇ।
ਉਹਦੇ 'ਚ ਇਹ ਸੀ ਜੀ, ਭਗਵੰਤ ਮਾਨ ਜੀ ਮੇਰੇ ਕੋਲ ਕੁਝ ਦਿਨ ਹੋਏ ਪਹਿਲਾਂ ਅੰਮ੍ਰਿਤਸਰ ਸਾਹਿਬ ਆਏ ਸੀ ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ, ਬੜੀ ਪੋਜ਼ਿਟਿਵ ਗੱਲ ਹੋਈ ਸੀ। ਤਾਂ ਉਹ ਕੱਲ੍ਹ ਜਦੋਂ ਅਸੀਂ ਇਕੱਠੇ ਹੋਏ ਹਾਂ ਤਾਂ ਅਸੀਂ ਉਹਨਾਂ ਦੇ ਨਾਲ, ਭਗਵੰਤ ਮਾਨ ਨਾਲ ਮੈਂ ਟੈਲੀਫੋਨ ਤੇ ਗੱਲ ਕੀਤੀ ਸੀ ਕਿ ਅਸੀਂ ਇਸ ਤਰ੍ਹਾਂ ਕਰਕੇ ਸਾਰੇ ਇਕੱਠੇ ਹੋਏ ਹਾਂ ਤੇ ਤੁਸੀਂ ਵੀ ਇਸ ਗੱਠਜੋੜ ਦੇ ਵਿੱਚ ਸ਼ਾਮਲ ਹੋ। ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਜੇਕਰ ਖਹਿਰਾ ਸਾਹਿਬ ਹੋਰੀਂ ਇਸ ਪਾਰਟੀ 'ਚ ਤੁਹਾਡੇ ਨਾਲ ਗੱਠਜੋੜ ਚਾਹੁੰਦੇ ਆ, ਫਿਰ ਅਸੀਂ ਸ਼ਾਇਦ ਨਹੀਂ ਆ ਸਕਦੇ। ਪਰ ਗੱਲਬਾਤ ਅਜੇ ਟੁੱਟੀ ਨਹੀਂ। ਅੱਜ ਸਵੇਰ ਵੀ ਮੈਂ ਜਦੋਂ ਸਵੇਰੇ ਤੁਰਿਆ ਤਾਂ ਭਗਵੰਤ ਮਾਨ ਸਾਹਿਬ ਦਾ ਟੈਲੀਫੋਨ ਫੇਰ ਮੈਨੂੰ ਆਇਆ ਸੀ ਔਰ ਸਾਡੇ ਹੋਰ ਵੀ ਦੋਸਤ ਨੇ ਸ਼ੇਖਵਾਂ ਸਾਹਿਬ, ਇਹਨਾਂ ਨੂੰ ਕੋਈ ਬੰਦੇ ਮਿਲੇ ਸੀ। ਇਹ ਗੱਲ ਟੁੱਟੀ ਨਹੀਂ, ਅਜੇ ਚੱਲਦੀ ਆ ਤੇ ਅਸੀਂ ਸਮਝਦੇ ਹਾਂ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਸੱਚੇ ਪਾਤਸ਼ਾਹ ਮਿਹਰ ਕਰੇ ਤੇ ਸਾਰੇ ਰਲ ਕੇ ਤੇ ਮਹਾਂ ਗੱਠਜੋੜ ਬਣ ਜਾਵੇ, ਤਾਂ ਕਿ ਜਿਹੜੀ ਆਪੋਜੀਸ਼ਨ ਦੀ ਵੋਟ ਹੈ ਉਹ ਖਿੰਡਰ ਪੁੰਡਰ ਨਾ ਜਾਵੇ, ਇੱਕੇ ਥਾਂ ਪਵੇ। ਤਾਂ ਸਾਨੂੰ ਆਸ ਆ ਵੀ ਸਾਰਾ ਕੰਮ ਜਿਹੜਾ ਵਾ ਸ਼ਾਇਦ ਠੀਕ ਹੋ ਜਾਊਗਾ, ਕੋਈ ਫਾਈਨਲ ਨਹੀਂ। ਔਰ ਇਹਦੇ ਵਿੱਚ ਖਹਿਰਾ ਸਾਹਿਬ ਜਿਹੜੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਮੈਂ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੱਤੇ ਸੀ ਵੀ ਆਪਾਂ ਇਕੱਠੇ ਹੋਈਏ, ਤੇ ਉਹਨਾਂ ਨੇ ਬੜੀ ਫਰਾਖ ਦਿਲੀ ਨਾਲ ਇਹ ਗੱਲ ਕਹਿਤੀ ਕਿ ਮੈਨੂੰ ਕੋਈ ਨਹੀਂ, ਜੇ ਸਾਡਾ ਮਾੜਾ ਮੋਟਾ ਆਪੋ ਵੀ ਹੈਗਾ ਵੀ ਆ ਤੇ ਸਾਨੂੰ ਕੋਈ ਪਰਵਾਹ ਨਹੀਂ, ਤੇ ਤੁਸੀਂ ਉਹਨਾਂ ਨੂੰ ਅਪਰੋਚ ਕਰੋ, ਜੇ ਆਉਂਦੇ ਆ ਤੇ ਆ ਜਾਣ, ਮੈਂ welcome ਕਰੂੰਗਾ। ਔਰ ਉਹਨੇ ਕੀਤਾ ਵੀ ਆ। ਕੱਲ੍ਹ ਵੀ ਉਹਨਾਂ ਨੇ ਕਿਹਾ, ਪਹਿਲਾਂ ਉਹਨਾਂ ਅਖਬਾਰ 'ਚ ਵੀ ਬਿਆਨ ਦਿੱਤਾ ਸੀ।
ਪਰ ਉਧਰ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਨੂੰ ਸੇਵਾ ਸਿੰਘ ਸੇਖਵਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਸਾਰੀਆਂ ਗੱਲਾਂ ਭੁੱਲ ਕੇ ਪੰਜਾਬ ਦੇ ਭਲੇ ਲਈ ਇਕੱਠੇ ਹੋਣਾ ਹੀ ਜ਼ਰੂਰੀ ਹੈ ਅਤੇ ਇਸ ਦੇ ਵਿੱਚ ਹੀ ਸਭ ਦੀ ਭਲਾਈ ਹੈ।
ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਅਪੀਲ ਕਰਦੇ ਆ ਕਿ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਆ ਉਹ ਨੇੜੇ ਆਉਣ ਵਾਲੀ ਆ। ਜਿਵੇਂ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਇਹ ਬਿਆਨ ਦੇਈ ਜਾਂਦੇ ਆ ਕਿ ਅਸੀਂ ਜੋ ਕੁਝ ਵੀ ਕਰ ਰਹੇ ਆ ਉਹ ਪੰਜਾਬ ਦੇ ਹਿੱਤ 'ਚ ਕਰ ਰਹੇ ਆ, ਤੇ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ ਕਿ ਜਿਵੇਂ ਖਹਿਰਾ ਸਾਹਿਬ ਨੇ ਫਰਾਖਦਿਲੀ ਵਿਖਾਈ ਆ, ਉਹਨੇ ਆਪਣੇ ਨਿੱਜ ਹਿੱਤ ਤੋਂ ਉੱਪਰ ਉੱਠ ਕੇ ਕਿਹਾ ਆ ਕਿ ਭਾਵੇਂ ਸਾਡੀ ਆਪਸ ਵਿੱਚ ਨਹੀਂ ਬਣਦੀ, ਵੱਖਰੀਆਂ ਵੱਖਰੀਆਂ ਪਾਰਟੀਆਂ ਬਣ ਗਈਆਂ, ਲੇਕਿਨ ਸਾਡੀ ਅਪੀਲ ਤੇ, ਟਕਸਾਲੀ ਅਕਾਲੀ ਦਲ ਦੀ ਅਪੀਲ ਤੇ ਤੇ ਪੰਜਾਬ ਦੀ ਬਿਹਤਰੀ ਵਾਸਤੇ ਉਹਨੇ ਕਿਹਾ ਵੀ ਮੈਂ ਆਪਣੇ ਨਿੱਕੇ ਹਿੱਤ ਛੱਡ ਕੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਮੈਂ ਇਸ ਗਠਬੰਧਨ ਵਿੱਚ ਆਪ ਵੀ ਆ ਜਾਵੇ ਤੇ ਮੈਨੂੰ ਕੋਈ ਇਤਰਾਜ਼ ਨਹੀਂ। ਅਸੀਂ ਅੱਜ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਅਪੀਲ ਕਰਦਾ ਆ ਕਿ ਜੇ ਵਾਕਿਆ ਹੀ ਤੁਸੀਂ ਪੰਜਾਬ ਦੇ ਹਿੱਤਾਂ ਵਾਸਤੇ ਲੜ ਰਹੇ ਹੋ, ਪੰਜਾਬ ਦੀ ਬਿਹਤਰੀ ਵਾਸਤੇ ਕਰ ਰਹੇ ਹੋ, ਤੇ ਫਿਰ ਆਪਣੀਆਂ ਨਿੱਕੀਆਂ ਮੋਟੀਆਂ ਗਿਲੇ ਸ਼ਿਕਵੇ ਛੱਡ ਕੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਸ ਗਠਬੰਧਨ ਵਿੱਚ ਸ਼ਾਮਲ ਹੋ। ਅੱਜ ਅਸੀਂ ਦੁਬਾਰਾ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ 'ਚ ਅਪੀਲ ਕਰਦੇ ਹਾਂ।
ਹੁਣ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਵੱਲੋਂ ਇਸ ਮਹਾਗਠਜੋੜ ਦੇ ਵਿੱਚ ਸ਼ਮੂਲੀਅਤ ਕੀਤੀ ਜਾਂਦੀ ਹੈ ਜਾਂ ਫਿਰ ਇਕੱਲੇ ਰਹਿ ਕੇ ਹੀ ਚੋਣਾਂ ਲੜੀਆਂ ਜਾਂਦੀਆਂ ਨੇ। ਜੇਕਰ ਮਹਾਗਠਜੋੜ ਹੋ ਜਾਂਦਾ ਹੈ ਤਾਂ ਕਾਂਗਰਸ ਅਤੇ ਅਕਾਲੀ ਦਲ ਨੂੰ ਬਿਪਤਾ ਜ਼ਰੂਰ ਪੈਣ ਵਾਲੀ ਹੈ ਅਤੇ ਜੇਕਰ ਇਹ ਪਾਰਟੀਆਂ ਅਲੱਗ-ਅਲੱਗ ਹੋ ਕੇ ਚੋਣਾਂ ਲੜਦੀਆਂ ਨੇ ਤਾਂ ਇਸ ਦਾ ਸਿੱਧੇ ਤੌਰ ਤੇ ਫਾਇਦਾ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਨੂੰ ਹੀ ਹੋਵੇਗਾ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Punjabi lok channel.